ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਸਿੱਖ ਜਦੋਂ ਵੀ ਖਾਲਿਸਤਾਨ ਦੀ, ਆਪਣੇ ਅਲੱਗਾ ਮੁਲਕ ਦੀ ਗੱਲ ਕਰਦੇ ਹੈ ਤੇ ਹਿੰਦੁਸਤਾਨ ਦੀ ਗੌਰਮੈਂਟ ਤੇ ਹਿੰਦੂਆਂ ਨੂੰ ਵੀਰੋ ਇਹ ਗੱਲ ਬੜੀ ਚੁੱਭਦੀ ਹੈ ਤੇ ਬੜਾ ਉਹਦਾ ਸਖਤ ਤਰੀਕੇ ਦੇ ਨਾਲ ਮੁਖਾਲਫਤ ਕੀਤੀ ਜਾਂਦੀ ਹੈ। ਤੇ ਵੀਰੋ, ਅੱਜ ਦੀ ਕਥਾ ਦੇ ਅੰਦਰ ਸੰਤ ਸਿੰਘ ਮਸਕੀਨ ਹੋਣੀ ਵੀ ਉਹ ਵਜ੍ਹਾ ਉਹ ਦੱਸ ਰਹੇ ਹੈ ਕਿ ਹਿੰਦੂਆਂ ਨੂੰ ਆਖਰ ਖਾਲਿਸਤਾਨ ਕਿਉਂ ਨਹੀਂ ਬਰਦਾਸ਼ਤ, ਕਿਉਂ ਬੁਰਾ ਲੱਗਦਾ ਵਾ ਖਾਲਿਸਤਾਨ ਦਾ ਸ਼ਬਦ ਤੇ ਖਾਲਿਸਤਾਨ ਦੀ ਮੰਗ ਹੈ। ਵੀਰੋ, ਅੱਜ ਦੀ ਕਥਾ ਦੇ ਅੰਦਰ ਅਸੀਂ ਇਸ ਦੇ ਬਾਰੇ ਜਾਣਾਂਗੇ, ਸੋ ਚੱਲ ਕੇ ਵੀਡੀਓ ਦੇ ਨੇ ਇਸ ਦੇ ਬਾਰੇ ਜਾਣਦੇ ਹਾਂ।
ਕਰਦੇ ਹੋ, ਲਿਹਾਜ਼ ਹੈ ਤੁਹਾਡਾ। ਮੈਨੂੰ ਪਹਿਲੀ ਦਫਾ ਪਤਾ ਚੱਲਿਆ ਇੰਨੀ ਨਫ਼ਰਤ ਯਹੂਦੀ ਨੂੰ ਮੁਸਲਮਾਨ ਨਹੀਂ ਬਰਦਾਸ਼ਤ ਕਰਦਾ, ਯਹੂਦੀ ਮੁਸਲਮਾਨ ਨੂੰ ਨਹੀਂ ਬਰਦਾਸ਼ਤ ਕਰਦੇ। ਇੱਕ ਹਜ਼ਾਰ ਸਾਲ ਤੱਕ ਇਹ ਭਟਕਦੇ ਰਹੇ, ਧੱਕੇ ਖਾਂਦੇ ਰਹੇ, ਬੇਘਰ, ਕਦੀ ਕਿਧਰੇ ਰੁਲਣ ਕਦੀ ਕਿਧਰ ਰੁਲਣ। ਹਾਲਾਂਕਿ ਦਿਮਾਗੀ ਤੌਰ ਤੇ ਬੜੇ ਮਹਾਨ, ਧਾਰਮਿਕ ਤੌਰ ਤੇ ਬੜੀ ਸੂਝ-ਬੂਝ ਰੱਖਣ ਵਾਲੇ, ਇਬਾਦਤ ਗੁਜ਼ਾਰ, ਭਟਕੇ ਬਹੁਤ, ਬੜੀ ਭਾਰੀ ਮਾਰ ਖਾਧੀ। ਲੇਕਿਨ ਗਜ਼ਬ ਦੀ ਗੱਲ ਇਹ ਹੈ ਕਿ ਸਭ ਤੋਂ ਜ਼ਿਆਦਾ ਮਾਰ ਖਾਧੀ ਯਹੂਦੀਆਂ ਨੇ। ਅੱਜ ਸਮੁੱਚੀ ਦੁਨੀਆ ਦੇ ਸਭ ਤੋਂ ਜ਼ਿਆਦਾ ਸੰਪੰਨ ਯਹੂਦੀ, ਮਹਾਨ ਯਹੂਦੀ, ਚੰਗੇ ਡਾਕਟਰ, ਸਾਇੰਸਦਾਨ, ਧਨਾਢ, ਆਲਮ, ਫਾਜ਼ਲ, ਚਿੰਤਕ ਇਸ ਕੌਮ ਵਿੱਚ ਮੌਜੂਦ ਨੇ, ਅੱਜ ਵੀ ਮੌਜੂਦ ਨੇ ਔਰ ਇਸ ਕੌਮ ਨੇ ਇਸ ਤਰ੍ਹਾਂ ਦੇ ਪੈਦਾ ਕੀਤੇ। ਜਿਸ ਦਿਨ ਦਾ ਖਾਲਸੇ ਦਾ ਰੂਪ ਆਲਮੇ ਵਜੂਦ ਦੇ ਚ ਆਇਆ, ਉਸ ਦਿਨ ਦਾ ਹੀ ਔਕੜਾਂ ਵਿੱਚ ਹੈ, ਉਸ ਦਿਨ ਦਾ ਹੀ ਹੂ ਬਹੂ ਬਿਲਕੁਲ ਯਹੂਦੀਆਂ ਦੀ ਤਰ੍ਹਾਂ। ਯਹੂਦੀਆਂ ਨੂੰ ਆਪਣੇ ਸ਼ਰੀਕ ਮੁਸਲਮਾਨਾਂ ਨੇ ਬਰਦਾਸ਼ਤ ਨਹੀਂ ਕੀਤਾ। ਸ਼ਰੀਕ ਇਬਰਾਹੀਮ ਦੀਆਂ ਹੀ ਦੋ ਬੇਗਮਾਂ ਸਨ, ਇੰਜ ਕਹਿ ਲੋ ਖੂਨ ਤੇ ਇਬਰਾਹੀਮ ਦਾ ਹੀ ਚਲਾ, ਚਾਹੇ ਮੁਸਲਮਾਨ ਨੇ ਤੇ ਚਾਹੇ ਯਹੂਦੀ ਨੇ। ਸ਼ਰੀਕ ਨੇ ਨਹੀਂ ਬਰਦਾਸ਼ਤ ਕੀਤਾ। ਕਹਿੰਦੇ ਨੇ ਸ਼ਰੀਕ ਜਦ ਦੁਸ਼ਮਣ ਬਣੇਗਾ ਤਾਂ ਬੜਾ ਭਿਅੰਕਰ ਦੁਸ਼ਮਣ ਬਣੇਗਾ, ਮਾਮੂਲੀ ਦੁਸ਼ਮਣ ਨਹੀਂ ਹੋਵੇਗਾ। ਸ਼ਰੀਕ ਨੂੰ ਸਾਰੇ ਰਾਜ਼ ਪਤਾ ਹੈ, ਸ਼ਰੀਕ ਨੇੜੇ ਰਹਿ ਚੁੱਕਿਆ, ਉਸ ਨੂੰ ਸਭ ਉਤਾਰ ਚੜ੍ਹਾਅ ਦਾ ਪਤਾ ਹੈ, ਕਿੱਥੋਂ ਮਾਰ ਕਰਨੀ ਹੈ, ਕਿਵੇਂ ਮਾਰ ਕਰਨੀ, ਉਹਨੂੰ ਸਭ ਕੁਝ ਪਤਾ ਹੈ। ਤੋ ਬਹੁਤ ਵੱਡੀ ਮਾਰ ਮੁਸਲਮਾਨਾਂ ਤੋਂ ਯਹੂਦੀਆਂ ਨੇ ਖਾਧੀ ਔਰ ਲਗਾਤਾਰ ਖਾਂਦੇ ਰਹੇ। ਉਸ ਮਾਰ ਨੇ ਉਹਨਾਂ ਨੂੰ ਢਹਿੰਦੀ ਕਲਾ ਵਿੱਚ ਨਹੀਂ ਸੁੱਟਿਆ, ਉਹ ਚੜ੍ਹਦੀ ਕਲਾ ਵਿੱਚ ਗਏ ਤੇ ਸਮੁੱਚੇ ਅਰਬਾਂ ਵਿੱਚ ਘਿਰਿਆ ਹੋਇਆ ਉਹਨਾਂ ਨੇ ਆਪਣਾ ਦੇਸ਼ ਵੀ ਬਣਾ ਲਿਆ ਇਸਰਾਈਲ, ਔਰ ਪੈਰ ਜਮਾ ਕੇ ਬੈਠੇ ਨੇ ਬੜੇ ਪਾਇਦਾਰੀ ਨਾਲ।
ਖਾਲਸੇ ਦਾ ਸ਼ਰੀਕ ਹਿੰਦੂ, ਯਹੂਦੀ ਦਾ ਸ਼ਰੀਕ ਮੁਸਲਮਾਨ, ਖਾਲਸੇ ਦਾ ਸ਼ਰੀਕ ਹੈ। ਜਿਸ ਤਰ੍ਹਾਂ ਇੱਕ ਇਬਰਾਹੀਮ ਸੀ ਤੇ ਉਸ ਤੋਂ ਇਹ ਦੋ ਕੌਮਾਂ ਅਗਾਂਹ ਚੱਲ ਕੇ ਜੋ ਹੈ ਫੈਲੀਆਂ ਵਧੀਆਂ। ਮੂਲ ਧਾਰਾ ਹਿੰਦੂ ਤੇ ਸਿੱਖ ਦੀ ਇੱਕ ਹੈ। ਜਿਵੇਂ ਇੱਕ ਦਰਿਆ ਵਗਦਾ ਹੈ ਤੇ ਉਹਦੀਆਂ ਦੋ ਧਾਰਾ ਬਣ ਜਾਣ, ਇੱਕ ਸੱਜੇ ਵਗਣ ਲੱਗ ਪਏ, ਇੱਕ ਖੱਬੇ, ਤੇ ਉਹ ਆਪਣੇ ਆਪਣੇ ਰਸਤੇ ਤੇ ਸਾਗਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨ। ਇਸ ਤਰ੍ਹਾਂ ਮੂਲ ਧਾਰਾ ਤੇ ਇੱਕੋ ਹੈ, ਅਗਾਂਹ ਚੱਲ ਕੇ ਦੋ ਸ਼ਰੀਕਾ ਚਾਰੀ ਹੈ। ਤੇ ਮੈਂ ਫਿਰ ਇਸ ਤਰ੍ਹਾਂ ਸ਼ਰੀਕ ਜਿਵੇਂ ਦੁਸ਼ਮਣ ਹੁੰਦਾ ਹੈ, ਦੂਜਾ ਤੀਜਾ ਨਹੀਂ ਹੋ ਸਕਦਾ। ਪੜੋਸੀ ਜਿਤਨਾ ਭਿਅੰਕਰ ਦੁਸ਼ਮਣ ਹੋ ਸਕਦਾ ਹੈ, ਓਪਰਾ ਨਹੀਂ ਹੋ ਸਕਦਾ। ਆਪਣਾ ਭਰਾ ਜਿਤਨਾ ਕਮੀਨ ਦੁਸ਼ਮਣ ਹੋ ਸਕਦਾ ਹੈ, ਉਤਨਾ ਦੂਜਾ ਤੀਜਾ ਨਹੀਂ, ਕਿਉਂਕਿ ਉਹ ਜਦ ਮਾਰ ਕਰੇਗਾ ਤਾਂ ਉਸਨੂੰ ਸਾਰੇ ਉਤਾਰ ਚੜ੍ਹਾਅ ਦਾ ਪਤਾ ਹੈ, ਸਾਰੀਆਂ ਕਮਜ਼ੋਰੀਆਂ ਦਾ ਪਤਾ ਹੈ। ਹਿੰਦੂ ਬਾਰੇ ਤਾਂ ਹਿੰਦੂ ਹੀ ਸੰਤ, ਸਨਾਤਨੀ ਸੰਤ ਸ਼੍ਰੀ ਨਾਮਦੇਵ ਜੀ ਮਹਾਰਾਜ ਦਾ ਕਹਿਣਾ ਹੈ ਕਿ ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਇਹ ਅੰਧਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਾਕ ਔਰ ਸ਼੍ਰੀ ਨਾਮਦੇਵ ਜੀ ਮਹਾਰਾਜ ਦੀ ਬਾਣੀ, ਮਹਾਰਾਸ਼ਟਰ ਦਾ ਇਹ ਪ੍ਰਸਿੱਧ ਸੰਤ ਪਾਠ ਕਰਦਿਆਂ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਲੰਘ ਜਾਂਦੇ ਹੁੰਦੇ ਸੀ ਤੇ ਇਹਨਾਂ ਦੋ ਚਾਰ ਮਹੀਨਿਆਂ 'ਚ ਮੈਨੂੰ ਥੋੜਾ ਜਿਹਾ ਗਹਿਰਾਈ ਦੇ ਝਾਤ ਮਾਰਨ ਦਾ ਮੌਕਾ ਮਿਲਿਆ ਇਸ ਪੰਕਤੀ ਵੀ ਨਾਮਦੇਵ ਕਹਿ ਕੀ ਰਿਹਾ ਹੈ, ਹਿੰਦੂ ਅੰਨਾ ਤੁਰਕੂ ਕਾਣਾ। ਅੰਧਾ ਹੈ, ਸਚਾਈ ਨੂੰ ਵੇਖਦਾ ਹੀ ਨਹੀਂ, ਸਚਾਈ ਨੂੰ ਵੇਖਣ ਵਿੱਚ ਬਿਲਕੁਲ ਅਸਮਰਥ ਹੈ। ਤੇ ਸੱਚ ਤੇ ਈਸ਼ਵਰ ਹੈ, ਤੇ ਜੇ ਈਸ਼ਵਰ ਪੱਥਰ ਹੈ ਤਾਂ ਪੱਥਰ ਦੀ ਪੂਜਾ ਕਰਦਿਆਂ ਕਰਦਿਆਂ ਦਿਲ ਪੱਥਰ ਹੋਵੇਗਾ, ਦਿਮਾਗ ਪੱਥਰ ਹੋਵੇਗਾ। ਕੁਦਰਤੀ ਗੱਲ ਹੈ, ਜੈਸਾ ਸੇਵੇ ਤੈਸਾ ਹੋਏ। ਗੁਰੂ ਗ੍ਰੰਥ ਸਾਹਿਬ ਦਾ ਫੈਸਲਾ, ਜਿਸ ਨਾਲ ਮਨੁੱਖ ਜੁੜਦਾ ਹੈ ਵੈਸਾ ਹੋ ਜਾਂਦਾ ਹੈ। ਪਰਮਾਤਮਾ ਸੱਚ ਹੈ, ਸੱਚ ਪਰਮਾਤਮਾ ਹੈ, ਤੇ ਹਿੰਦੂ ਦਾ ਸੱਚ, ਹਿੰਦੂ ਦਾ ਪਰਮਾਤਮਾ ਪੱਥਰ ਹੈ। ਤੋ ਪੱਥਰ ਦਾ ਪੁਜਾਰੀ ਤੇ ਪੱਥਰ ਹੋਵੇਗਾ, ਉਹਦਾ ਦਿਮਾਗ, ਉਹਦਾ ਦਿਲ। ਔਰ ਬਿਲਕੁਲ ਇਹਨਾਂ ਨੇ ਸਬੂਤ ਮੁਹੱਈਆ ਕਰ ਦਿੱਤਾ। ਪੰਜ ਸੌ ਗੁਰਦੁਆਰੇ ਸਾੜ ਕੇ ਸੁਆਹ ਕਰ ਦਿੱਤੇ, ਹਜ਼ਾਰਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਸਾੜ ਕੇ ਸੁਆਹ ਕਰ ਦਿੱਤੀਆਂ, ਔਰ ਮਜ਼ਲੂਮਾਂ ਨੂੰ, ਨੌਜਵਾਨਾਂ ਨੂੰ, ਬੁੱਢਿਆਂ ਤੱਕ ਨੂੰ ਜ਼ਿੰਦਾ ਜਲਾ ਦਿੱਤਾ। ਇਹ ਕੰਮ ਪੱਥਰ ਕਰ ਸਕਦਾ ਹੈ, ਮਨੁੱਖ ਨਹੀਂ ਕਰ ਸਕਦਾ।
ਔਰ ਇਹ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਇਹ ਪੰਕਤੀਆਂ ਜੋ ਨਾਮਦੇਵ ਦੀਆਂ ਨੇ, ਬੜੀ ਜੁਰਤ ਨਾਲ ਉਸਨੇ ਆਖੀਆਂ ਨੇ, ਸਮੁੱਚੇ ਹਿੰਦੂ ਜਗਤ ਨੂੰ ਹੁਣ ਸੁਣਾਉਣੀਆਂ ਚਾਹੀਦੀਆਂ ਨੇ। ਹਿੰਦੂ ਅੰਨਾ, ਅੰਧੇ ਨੇ, ਬਿਲਕੁਲ ਅੰਧੇ। ਦੇਖੋ, ਹਜ਼ਾਰ ਅੰਧੇ ਆ ਰਹੇ ਹੋਣ, ਹਜ਼ਾਰ ਅੰਧੇ, ਤੇ ਇੱਕ ਵਿਚਾਰਾ ਸੁਜਾਖਾ ਆ ਰਿਹਾ ਹੋਵੇ ਗਲੀ 'ਚ, ਤੇ ਉਹਨੇ ਲੰਘਣਾ ਹੈ ਦੂਸਰੀ ਦਿਸ਼ਾ 'ਚ, ਤੇ ਸਾਹਮਣੇ ਆ ਰਹੇ ਨੇ ਅੰਧੇ, ਅੰਧਿਆਂ ਨੇ ਤੇ ਟਕਰਾਣਾ ਹੈ, ਕਿਉਂਕਿ ਦਿਖਾਈ ਤੇ ਉਹਨਾਂ ਨੂੰ ਕੁਝ ਦਿੰਦਾ ਨਹੀਂ, ਟਕਰਾਣਾ ਹੈ। ਔਰ ਜੇ ਸੁਜਾਖਾ ਵਿਚਾਰਾ ਬਚ ਕੇ ਲੰਘਣ ਦੀ ਕੋਸ਼ਿਸ਼ ਵੀ ਕਰੇਗਾ ਤੇ ਅੰਧਿਆਂ ਨੇ ਤੇ ਧੱਕੇ ਮਾਰਨੇ ਔਰ ਉਸ ਦਾ ਭਰਤਾ ਕਰ ਦੇਣਾ ਹੈ, ਉਸ ਦਾ ਕਚੂਮਰ ਕਰ ਦੇਣਾ ਹੈ। ਇਹ ਅੱਜ ਦਾ ਅੰਧਾ ਨਹੀਂ, ਇਹ ਸਦੀਆਂ ਤੋਂ ਅੰਧਾ ਹੈ, ਕਿਉਂਕਿ ਪੱਥਰ ਅੰਧਾ ਹੈ। ਪੱਥਰ ਵਿੱਚ ਵੇਖਣ ਦੀ ਸਮਰੱਥਾ ਨਹੀਂ ਹੈ, ਪੱਥਰ ਵਿੱਚ ਸੁਣਨ ਦੀ ਸਮਰੱਥਾ ਨਹੀਂ ਹੈ। ਔਰ ਜਦ ਕੋਈ ਸੱਚ ਸੁਣ ਨਹੀਂ ਸਕਦਾ, ਸੱਚ ਵੇਖ ਨਹੀਂ ਸਕਦਾ, ਤੇ ਉਹਨੂੰ ਸਾਹਿਤਕ ਭਾਸ਼ਾ 'ਚ ਕਹਿੰਦੇ ਨੇ ਤੇ ਪੱਥਰ ਹੈ। ਨਾ ਸੱਚ ਵੇਖ ਸਕਦਾ ਹੈ, ਨਾ ਸੱਚ ਸੁਣ ਸਕਦਾ ਹੈ। ਹਿੰਦੂ ਸੱਚ ਸੁਣ ਨਹੀਂ ਸਕਦਾ। ਦੋ ਸਾਲ ਤੋਂ ਮੰਜੀ ਸਾਹਿਬ ਦੀ ਸਟੇਜ ਤੋਂ ਇੱਕ ਸਚਾਈ ਬੁਲੰਦ ਬਾਂਗ ਸੁਣਾਈ ਜਾਂਦੀ ਰਹੀ, ਸੁਣਾਈ ਜਾਂਦੀ ਰਹੀ, ਸੁਣੀ ਨਹੀਂ, ਸੁਣਿਆ ਹੀ ਨਹੀਂ। ਸਚਾਈ ਹੈ ਕਿ ਇਹਨੂੰ ਵੇਖਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਔਰ ਮੈਂ ਲਫ਼ਜ਼ ਫਿਰ ਦੁਹਰਾਵਾਂ, ਅੱਜ ਦਾ ਅੰਧਾ ਨਹੀਂ, ਬਹੁਤ ਪੁਰਾਣੇ ਸਮੇਂ ਦਾ ਅੰਧਾ ਹੈ। ਕਿਸੇ ਵਕਤ ਸ੍ਰੀ ਕ੍ਰਿਸ਼ਨ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਦਰਯੋਧਨ ਨੂੰ, ਆਖਿਆ ਪੁਰਖਾ ਤੂੰ ਪੰਜ ਪਿੰਡ ਹੀ ਦੇ ਦੇ ਤੇ ਸੁਲ੍ਹਾ ਹੋ ਜਾਏਗੀ। ਮਹਾਭਾਰਤ ਦਾ ਜਿਹੜਾ ਬਹੁਤ ਵੱਡਾ ਖੂਨ ਖਰਾਬਾ ਹੋਣਾ ਹੈ, ਬਚਾਅ ਹੋ ਜਾਏਗਾ। ਤੇ ਮੈਂ ਪਾਂਡਵਾਂ ਨੂੰ ਰਾਜ਼ੀ ਕਰ ਲੈਣਾ, ਚਲੋ ਥੋੜੇ ਤੇ ਹੀ ਰਾਜ਼ੀ ਹੋ ਜਾਓ, ਪੰਜ ਪਿੰਡ ਤੇ ਹੀ ਰਾਜ਼ੀ ਹੋ ਜਾਓ। ਤੂੰ ਇਤਨੀ ਲੰਬੀ ਚੌੜੀ ਸਲਤਨਤ ਦਾ ਮਾਲਕ, ਪੰਜ ਪਿੰਡ ਇਹਨਾਂ ਨੂੰ ਦੇ ਦੇ ਜਿਹੜੇ ਤੂੰ ਧੋਖੇ ਨਾਲ ਜਿੱਤੇ ਨੇ, ਜੂਏ ਦੇ ਧੋਖੇ ਨਾਲ। ਕਹਿਣ ਲੱਗਾ ਮੈਂ ਪੰਜ ਸੂਈਆਂ ਜਿਤਨੀ ਵੀ ਜਗ੍ਹਾ ਨਹੀਂ ਦੇਣੀ। ਮਹਾਭਾਰਤ ਦਾ ਯੁੱਧ ਹੋਇਆ, ਅੱਧੇ ਤੋਂ ਵੱਧ ਦੇਸ਼ ਤਬਾਹ ਹੋ ਗਿਆ, ਬਰਬਾਦ ਹੋ ਗਿਆ। ਪੰਜ ਪਿੰਡ ਤੇ ਨਹੀਂ ਦਿੱਤੇ, ਸਾਰਾ ਦੇਸ਼ ਤਬਾਹ ਕਰ ਦਿੱਤਾ। ਖਿਮਾ ਕਰਨੀ ਅੰਧੇ ਹੀ ਕਰ ਸਕਦੇ ਨੇ, ਬਹਿਰੇ ਕਰ ਸਕਦੇ ਨੇ। ਮੈਨੂੰ ਇੰਜ ਲੱਗਦਾ ਹੈ ਕਿ ਸਾਰਾ ਦੇਸ਼ ਤਬਾਹ ਤੇ ਕਰ ਛੱਡਣਗੇ, ਪੰਜ ਪਿੰਡ ਨਹੀਂ ਦੇਣਗੇ।
ਕਿਉਂਕਿ ਮੋਹਰ ਲਾਈ ਹੈ ਹਿੰਦੂ ਦੀ ਵਿਚਾਰਧਾਰਾ ਤੇ, ਮੋਹਰ ਲਾਈ ਹੈ ਭਗਤ ਨਾਮਦੇਵ ਨੇ ਕਿ ਹਿੰਦੂ ਅੰਨਾ ਤੁਰਕੂ ਕਾਣਾ। ਜੇ ਕਿਧਰੇ ਇਹ ਬੋਲ ਗੁਰੂ ਨਾਨਕ ਦੇ ਆਉਂਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਉਂਦੇ, ਤੇ ਸ਼ਾਇਦ ਇਹਨਾਂ ਅੰਧਿਆਂ ਨੇ ਇਹ ਆਖਣਾ ਸੀ ਵੀ ਇਹ ਤੇ ਬੋਲਦੇ ਹੀ ਰਹਿੰਦੇ। ਗੁਰੂ ਨਾਨਕ ਨੇ ਤੇ ਕਹਿਣਾ ਹੀ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਤੇ ਕਹਿਣਾ ਹੀ ਸੀ। ਪਰ ਖਿਮਾ ਕਰਨੀ, ਇਹਨਾਂ ਦੀ ਉਮਤ ਦੇ ਚੋਂ, ਇਹਨਾਂ ਦੀ ਬਿਰਾਦਰੀ ਦੇ ਚੋਂ ਨਾਮਦੇਵ ਹਿੰਦੂ, ਉਹ ਕਹਿੰਦਾ ਹੈ ਹਿੰਦੂ ਅੰਨਾ ਤੁਰਕੂ ਕਾਣਾ। ਤੁਰਕ ਮੁਸਲਮਾਨ ਅੰਧਾ ਨਹੀਂ ਹੈ, ਕਾਣਾ ਹੈ, ਇੱਕ ਅੱਖ ਹੈ, ਸਚਾਈ ਵੇਖ ਸਕਦਾ ਹੈ, ਲੇਕਿਨ ਇਹ ਬਿਲਕੁਲ ਅੰਧਾ ਹੈ। ਮੁਸਲਮਾਨ ਸਚਾਈ ਵੇਖਦਾ, ਚਲੋ ਆਪਣੇ ਨਜ਼ਰੀਏ ਨਾਲ ਵੇਖਦਾ, ਦੂਜੇ।
ਵੀਰੋ, ਜਿਸ ਤਰ੍ਹਾਂ ਕਿ ਸਿੱਖ, ਮੁਸਲਮਾਨ, ਹਿੰਦੂ ਤੇ ਵੀਰੋ ਹੋਰ ਵੀ ਕਈ ਧਾਰਮਿਕ ਲੋਕ ਹਿੰਦੁਸਤਾਨ ਦੇ ਅੰਦਰ ਰਹਿੰਦੇ ਆ, ਲੇਕਿਨ ਕਿਉਂਕਿ ਹਿੰਦੁਸਤਾਨ ਦੇ ਵਿੱਚ ਹਿੰਦੂਆਂ ਦੀ ਜ਼ਿਆਦਾ ਆਬਾਦੀ ਹੈ, ਇਸ ਕਰਕੇ ਵੀਰੋ ਹਕੂਮਤ ਵੀ ਉਹਨਾਂ ਦੀ ਹੁੰਦੀ ਹੈ, ਗੁੰਡਾਗਰਦੀ ਵੀ ਉਹਨਾਂ ਦੀ ਹੁੰਦੀ ਹੈ, ਹਰ ਕੰਮ ਉਹਨਾਂ ਦੀ ਮਰਜ਼ੀ ਦੇ ਨਾਲ ਹੁੰਦਾ ਵਾ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਮੁਸਲਮਾਨਾਂ ਦੇ ਲੜਕੀਆਂ ਦੇ ਨਾਲ ਕਿਸ ਤਰ੍ਹਾਂ ਦਾ ਵੀਰੋ ਗਲਤ ਸਲੂਕ ਕੀਤਾ ਗਿਆ, ਜਿਹੜੀਆਂ ਹਿਜਾਬ ਕਰਦੀਆਂ ਸੀ ਉਹਨਾਂ ਦੇ ਪਰਦੇ ਲਾਹੇ ਗਏ, ਉਹਨਾਂ ਤੇ ਗੰਦਾ ਨਾਲੀਆਂ ਦਾ ਪਾਣੀ ਸੁੱਟਿਆ ਗਿਆ, ਤੋਹੀਨ ਕੀਤੀ ਗਈ। ਤੇ ਸਿੱਖ ਵੀਰ ਵੀਰੋ ਮੈਂ ਉਹਨਾਂ ਨੂੰ ਸਲੂਟ ਪੇਸ਼ ਕਰਨਾ ਮੈਂ ਜਿਹੜੇ ਮੁਸਲਮਾਨਾਂ ਦੇ ਹੱਕ ਦੇ ਵਿੱਚ ਖੜੇ ਹੋਏ, ਮੁਸਲਮਾਨਾਂ ਨੂੰ ਪ੍ਰੋਟੈਕਟ ਕੀਤਾ। ਵੀਰੋ ਦੂਸਰਾ ਕਿ ਜਿਹੜੇ ਸਿੱਖ ਵੀਰ ਹੈ, ਇਹ ਨਹੀਂ ਮੈਂ ਕਹਿੰਦਾ ਵੀਰੋ ਸਾਰੇ ਹਿੰਦੂ ਵੀਰ, ਬਹੁਤ ਵਧੀਆ ਹਿੰਦੂ ਹੈ, ਹਿੰਦੂ ਮੁਸਲਮਾਨ ਸਿੱਖ ਭਾਈਚਾਰਾ ਬਹੁਤ ਵਧੀਆ ਹੈ, ਲੇਕਿਨ ਵੀਰੋ ਕਈ ਇਹੋ ਜਿਹੀਆਂ ਸੰਗਠਨਾਂ ਹੈ, ਕਈ ਇਹੋ ਜਿਹੇ ਲੋਕ ਹੈ ਜਿਹੜੇ ਕਿ ਧਰਮ ਦੇ ਨਾਂ ਤੇ, ਜਿਹੜੇ ਕਿ ਆਪਣੀ ਸੰਗਠਨਾਂ ਦੇ ਨਾਂ ਦੇ ਉੱਤੇ ਮੁਲਕ ਦਾ ਅਮਨ ਅਮਾਨ ਖਰਾਬ ਕਰਦੇ ਆ। ਕਦੀ ਵੀਰੋ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਟਿੱਪਣੀ ਕੀਤੀ ਜਾਂਦੀ ਹੈ, ਕਦੋਂ ਕਦੀ ਗੁਰੂ ਸਾਹਿਬਾਨ ਦੇ ਉੱਪਰ ਟਿੱਪਣੀ ਕੀਤੀ ਜਾਂਦੀ ਹੈ ਤੇ ਕਦੀ ਸਿੱਖਾਂ ਦੇ ਹੁਲੀਏ ਨੂੰ ਲੈ ਕੇ ਟਿੱਪਣੀ ਕੀਤੀ ਜਾਂਦੀ ਹੈ। ਲੇਕਿਨ ਗੌਰਮੈਂਟ ਜਿਹੜੀ ਹੈ, ਗੌਰਮੈਂਟ ਇਸ ਚੀਜ਼ ਦੀ ਪਰਵਾਹ ਨਹੀਂ ਕਰਦੀ। ਪਿਛਲੇ ਦਿਨਾਂ ਦੇ ਵਿੱਚ ਵੀਰੋ ਇੱਕ ਹਾਈ ਕੋਰਟ ਦੇ ਵਿੱਚ ਕਾਨੂੰਨ ਪਾਸ ਹੋਇਆ ਜੀ ਕਿ ਸਿੱਖਾਂ ਦੇ ਉੱਪਰ ਜਿਹੜੀਆਂ ਟਿੱਪਣੀਆਂ ਹੁੰਦੀਆਂ ਵੈ ਉਸ ਦੀ ਰੋਕਥਾਮ ਕੀਤੀ ਜਾਵੇ, ਲੇਕਿਨ ਹਾਈ ਕੋਰਟ ਨੇ ਉਹਦੇ ਹੱਕ 'ਚ ਫੈਸਲਾ ਦੇ ਦਿੱਤਾ ਕਿ ਕੋਈ ਉਹਦੇ ਉੱਤੇ ਐਕਸ਼ਨ ਨਹੀਂ ਲਿਆ। ਵੀਰੋ ਇਹ ਉਹੋ ਜਿਹੀਆਂ ਗੱਲਾਂ ਵੈ ਜਿਹਦੀ ਵਜ੍ਹਾ ਤੋਂ ਜਿਹੜੇ ਸਿੱਖ ਹੈ ਉਹ ਆਪਣੇ ਲਹਿਦਾ ਮੁਲਕ ਦੀ ਡਿਮਾਂਡ ਕਰਦੇ ਆ, ਕਿਉਂ ਕਿ ਉਹਨਾਂ ਨੂੰ ਉਹਨਾਂ ਦੇ ਰਾਈਟ ਨਹੀਂ ਮਿਲਦੇ। ਸਿੱਖ ਚਾਹੁੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਬੇਅਦਬੀ ਕਰੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਜਿਹੜਾ ਗੁਰੂ ਸਾਹਿਬਾਨ ਤੇ ਟਿੱਪਣੀ ਕਰੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਲੇਕਿਨ ਕਿਉਂਕਿ ਸਰਕਾਰ ਜਿਹੜੀ ਹੈ ਉਹ ਨਹੀਂ ਚਾਹੁੰਦੀ, ਸਰਕਾਰ ਕੋਈ ਇਹੋ ਜਿਹਾ ਕਾਨੂੰਨ ਨਹੀਂ ਬਣਾਉਂਦੀ। ਵੀਰੋ ਇਹ ਉਹ ਗੱਲਾਂ ਵੈ। ਫਿਰ ਜਿਹੜੇ ਦੂਸਰੇ ਧੱਕੇ ਹੁੰਦੇ ਆ, ਜਿਹੜਾ ਦੂਸਰਾ ਅਕਲੀਅਤਾਂ ਦੇ ਨਾਲ ਉਹਨਾਂ ਨੂੰ ਹੱਕ ਨਹੀਂ ਉਹਦਾ ਦਿੱਤਾ ਜਾਂਦਾ। ਵੀਰੋ, ਇਸ ਗੱਲ ਨੂੰ ਲੈ ਕੇ ਫਿਰ ਇਹ ਮੰਗ ਉੱਠਦੀ ਹੈ। ਤੇ ਵੀਰੋ, ਇਹਦੇ ਵਿੱਚ ਕਿਸ ਦਾ ਕਸੂਰ ਹੈ? ਸਰਕਾਰ ਨੂੰ ਚਾਹੀਦਾ ਵੈ ਕਿ ਜਿਹੜੇ ਵੀ ਉਸਦੇ ਮੁਲਕ ਦੇ ਨਾਗਰਿਕ ਹੈ, ਚਾਹੇ ਉਹ ਮੁਸਲਮਾਨ ਹੈ, ਹਿੰਦੂ ਹੈ, ਈਸਾਈ ਹੈ, ਸਿੱਖ ਹੈ, ਉਹ ਸਾਰਿਆਂ ਨੂੰ ਇੱਕੋ ਜਿਹੀ ਨਜ਼ਰ ਦੇ ਨਾਲ ਦੇਖੇ ਤੇ ਸਾਰਿਆਂ ਨੂੰ ਇੱਕੋ ਜਿਹੇ ਉਹਨਾਂ ਨੂੰ ਉਹਨਾਂ ਦੇ ਹਕੂਕ ਦੇਵੇ। ਅਗਰ ਗੌਰਮੈਂਟ ਇਸ ਤਰ੍ਹਾਂ ਕਰੇਗੀ ਤੇ ਵੀਰੋ ਫਿਰ ਕਦੀ ਵੀ ਜਿਹੜੇ ਸਿੱਖ ਵੀਰ ਹੈ ਉਹ ਆਪਣੇ ਲਹਿਦਾ ਦੇਸ਼ ਦੀ, ਖਾਲਿਸਤਾਨ ਦੀ ਵੀਰੋ ਕਦੀ ਵੀ ਮੰਗ ਨਹੀਂ ਕਰਨਗੇ। ਵੀਰੋ, ਕੀ ਤੁਸੀਂ ਮੇਰੀ ਗੱਲ ਦੇ ਨਾਲ ਸਹਿਮਤ ਜੇ? ਕੀ ਤੁਸੀਂ ਸੰਤ ਸਿੰਘ ਮਸਕੀਨ ਦੀ ਗੱਲ ਦੇ ਨਾਲ ਸਹਿਮਤ ਜੇ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।